ਗਿੱਦੜਬਾਹਾ ਜਿਮਨੀ ਚੋਣ ਦੀ ਗਿਣਤੀ ਹੋ ਚੁੱਕੀ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਵੱਡੇ ਮਾਰਜਨ ਦੇ ਨਾਲ ਇੱਥੋਂ ਜਿੱਤ ਪ੍ਰਾਪਤ ਕਰ ਚੁੱਕੇ ਆ। ਸਾਡੇ ਨਾਲ ਗੁਰਸੇਵਕ ਸਿੰਘ ਬਾਈ ਪ੍ਰਧਾਨ ਪੱਪਾ ਮਧੀਰ ਮੌਜੂਦ ਰਹਿਣਗੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅ, ਬਾਈ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜਗਸੀਰ ਸਿੰਘ ਜੀ।
ਤੇ ਬਾਈ ਜੀ, ਬੜੀ ਵੱਡੀ ਜਿੱਤ ਹੋਈ ਹੈ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਹਰਦੀਪ ਸਿੰਘ ਡਿੰਪੀ ਢਿੱਲੋਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਜਗਸੀਰ ਸਿੰਘ ਜੀ।
ਤੇ ਬਾਈ ਜੀ, ਕਿਵੇਂ ਦੇਖਦੇ ਹੋ, ਤੀਜੀ ਵਾਰ ਲੜੇ ਸੀ ਨਾ ਚੋਣ, ਤਾਂ ਤੀਜੀ ਵਾਰ ਜਿੱਤ ਜਾ ਕੇ ਮਿਲੀ, ਪਹਿਲਾਂ ਦੋ ਵਾਰ ਹਾਰ ਹੋਈ।
ਸਭ ਨੂੰ ਮੁਬਾਰਕ। ਅਸੀਂ ਬਾਈ ਜੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਉਸ ਅ- ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤ ਪਰਮਾਤਮਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਐਡੀ ਵੱਡੀ ਮਿਹਰ ਕਰੀ ਹੈ ਬਾਈ ਜੀ ਤੇ, ਬਹੁਤ ਵੱਡਾ ਮਾਣ ਬਖਸ਼ਿਆ ਬਾਈ ਜੀ ਨੂੰ।
ਹੂੰ ਹੂੰ ਹੂੰ
ਪਹਿਲਾਂ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ।
ਹੂੰ
ਉਦੋਂ ਬਾਅਦ ਚ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਗਿੱਦੜਬਾਹਾ ਹਲਕੇ ਦੇ ਵਿੱਚੋਂ ਇੱਕ ਯੋਗ ਉਮੀਦਵਾਰ ਸਮਝਿਆ ਡਿੰਪੀ ਢਿੱਲੋਂ ਨੂੰ ਐਮਐਲਏ ਦਾ।
ਹੂੰ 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 ਹੂੰ।
ਉਹਨਾਂ ਨੇ ਇਹਨੂੰ ਇੰਨੇ ਹ- ਲੱਖਾਂ ਲੋਕਾਂ ਦੇ ਵਿੱਚੋਂ ਇੱਕ ਇਹਦੀ ਚੋਣ ਕਰੀ ਡਿੰਪੀ ਢਿੱਲੋਂ ਬਾਈ ਦੀ, ਤੇ ਉਹਨਾਂ ਦੇ ਬਹੁਤ ਵੱਡਾ ਵਿਸ਼ਵਾਸ ਕਰਕੇ ਉਹਨਾਂ ਨੂੰ ਉਮੀਦਵਾਰ ਅ- ਐਲਾਨਿਆ ਗਿੱਦੜਬਾਹਾ ਤੋਂ, ਤੇ ਉਹਨਾਂ ਨੇ ਜਿੱਤ ਪ੍ਰਾਪਤ ਕਰੀ। ਦੂਸਰੇ ਨੰਬਰ ਤੇ ਗਿੱਦੜਬਾਹਾ ਹਲਕੇ ਦੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰ ਜਿਨ੍ਹਾਂ ਨੇ ਆਪਦਾ ਇੱਕ ਇੱਕ ਕੀਮਤੀ ਵੋਟ ਡਿੰਪੀ ਢਿੱਲੋਂ ਨੂੰ ਤੇ ਆਮ ਆਦਮੀ ਪਾਰਟੀ ਨੂੰ ਪਾ ਕੇ ਉਹਨਾਂ ਨੂੰ ਐਮਐਲਏ ਬਣਾਇਆ।
ਹੂੰ
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮਧੀਰ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਬਹੁਤ ਵੱਡਾ ਫਤਵਾ ਦਿੱਤਾ ਮਧੀਰ ਪਿੰਡ ਦੇ ਵਿੱਚੋਂ ਮਧੀਰ ਦੀ ਸੰਗਤ ਨੇ।
ਹੂੰ ਹੂੰ ਹੂੰ
ਬਾਈ ਨਵੀਂ ਬਰਾੜ ਜੀ ਮੇਰਾ ਛੋਟਾ ਵੀਰ ਹੈ, ਉਹਨੇ ਵੀ ਜਿਹੜੀ ਕੰਪੇਨ ਚਲਾਈ ਮਧੀਰ ਦੇ ਵਿੱਚ, ਸਭ ਨੂੰ ਸਾਨੂੰ ਨਾਲ ਲੈ ਕੇ ਚੱਲੇ ਤੇ ਬਹੁਤ ਵਧੀਆ ਪਿੰਡ ਦੇ ਵਿੱਚ ਹੰਗਾਰਾ ਮਿਲਿਆ।
ਹੂੰ ਹੂੰ।
ਅਸੀਂ ਬਹੁਤ ਬਹੁਤ ਆਪਦੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮਧੀਰ ਦੀ ਸੰਗਤ ਦਾ ਤੇ ਗਿੱਦੜਬਾਹਾ ਹਲਕੇ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਮਾਣ ਬਖਸ਼ਿਆ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ।
ਬਾਈ, ਹਰੇਕ ਪਿੰਡ 'ਚ ਲਗਭਗ ਵੋਟ ਵੱਧਦੀ ਤੁਰੀ ਆਈ ਹੈ ਨਾ?
ਹਾਂ ਜੀ, ਤਕਰੀਬਨ ਮੰਨ ਲਓ ਜਗਸੀਰ ਬਾਈ, ਇੱਕ ਦੋ ਪਿੰਡ ਛੱਡ ਕੇ ਤਕਰੀਬਨ ਬਸ ਸਾਰੇ ਵਧੀਆ ਬਾਈ ਜੀ ਦੀ ਵੋਟ।
ਹੂੰ ਹੂੰ। ਇੱਕ ਗਿੱਦੜਬਾਹਾ ਅੱਗੇ ਪਛਾੜ ਦਿੰਦਾ ਸੀ, ਗਿੱਦੜਬਾਹਾ ਜਿਵੇਂ ਬੈਂਟਾਬਾਦ ਕਹਿੰਦੇ ਸੀਗੇ, ਤਾਂ ਸ਼ਹਿਰ ਨੇ ਬੜਾ ਸਾਥ ਦਿੱਤਾ।
ਵਧੀਆ। ਹਾਂ, ਇੱਕ ਸ਼ਹਿਰ ਨੇ ਬਹੁਤ ਦਿੱਤਾ। ਉਹ ਤਾਂ ਵੇਖੋ ਪਿੱਛੇ ਬਾਈ ਦੀ ਗੱਲ ਕਰੀਏ ਤਾਂ ਬਾਈ ਚ ਵੀ ਬਾਈ ਥੋੜੇ ਫਰਕ ਨੇ ਹਾਰ ਕੇ ਵੱਲ ਨਹੀਂ ਕਿਸਮਤ ਸੀਗਾ।
ਹੂੰ
ਵੈਸੇ ਉਦੋਂ ਵੋਟ ਉਦੋਂ ਵੀ ਲੋਕਾਂ ਨੇ ਬਹੁਤ ਵਧੀਆ ਪਾਈ ਸੀ ਵੋਟ ਬਾਈ ਜੀ ਨੂੰ, ਉਦੋਂ ਵੀ ਕੋਈ ਫਰਕ ਨਹੀਂ ਰਿਹਾ।
ਹੂੰ ਹੂੰ। ਵੜਿੰਗ ਸਾਹਿਬ ਕਹਿੰਦੇ ਰਹੇ ਹਨਾ, ਤਿਲਕ ਨਹੀਂ ਕਹਿੰਦੇ ਹੈ ਨਹੀਂ, ਲਕੀਰ ਹੈ ਨਹੀਂ ਮੱਥੇ 'ਚ ਐਮਐਲਏ ਬਣਦੀ।
ਇਹ ਤਾਂ ਬਾਈ ਜੀ ਇਹ ਲੋਕਾਂ ਸੰਗਤ ਦੇ ਸਾਰੇ ਹੈ।
ਹੂੰ
ਇਹ ਪਤਾ ਨਹੀਂ ਲਕੀਰਾਂ ਤਾਂ ਸੰਗਤ ਨੇ ਬਣਾਉਣੀਆਂ ਹੁੰਦੀਆਂ, ਇਹ ਲੋਕ ਹੈ, ਜਿੱਧਰ ਸਾਧ ਸੰਗਤ ਦੀ ਕੋਈ ਕਿਰਪਾ ਹੋ ਜੇ ਉਧਰ ਬੱਲੇ ਬੱਲੇ ਕਰਾ ਆਉਂਦੇ ਆ।
ਹੂੰ। ਹੂੰ
ਅੱਗੇ ਵੇਖੋ ਤਿੰਨ ਵਾਰ ਵੜਿੰਗ ਸਾਹਿਬ ਤੇ ਕਿਰਪਾ ਕਰੀ ਹਲਕੇ ਸੰਗਤ ਨੇ, ਵਧੀਆ ਸੀਗਾ।
ਹੂੰ ਹੂੰ ਹੂੰ
ਤੇ ਐਗਤੀ ਬਾਈ ਜੀ ਦੇ ਕਰਤੀ ਮਿਹਰ ਸੰਗਤ ਨੇ ਤੇ ਬਾਈ ਜੀ ਨੂੰ ਜਿਤਾ
ਹੂੰ। ਜਿਵੇਂ ਵੜਿੰਗ ਸਾਹਿਬ ਕਹਿੰਦੇ ਨਾ ਵੀ ਵੋਟ ਤਾਂ ਮੇਰੀ ਖੜੀ ਹੈ, ਉਨੀ ਕੁ ਪੰਜਾਹ ਹਜ਼ਾਰ ਵੋਟ ਉਹਨਾਂ ਨੂੰ ਪਾਈ ਗਈ ਲਗਭਗ।
ਹਾਂਜੀ।
ਤਾਂ ਕਹਿੰਦੇ ਦੋ ਪਾਰਟੀਆਂ ਰਲ ਗਈਆਂ, ਅਕਾਲੀ ਦਲ ਦਾ ਅਕਾਲੀ ਦਲ ਦਾ ਫਿਰ ਬਈ ਨਾਲ ਆ ਹੀ ਗਿਆ ਸਾਰਾ ਹਨਾ?
ਨੇ ਅਕਾਲੀ ਦਲ ਵੀ ਨਾਲ ਆ ਗਿਆ, ਬਾਕੀ ਡਿੰਪੀ ਢਿੱਲੋਂ ਦਾ ਯਾਰ ਪਿਆਰ ਹੀ ਲੋਕਾਂ ਨੇ ਇੰਨਾ ਹੈ ਵੀ ਅਕਾਲੀ ਦਲ ਦੀ ਜਿਹੜੀ ਵੋਟ ਸੀ ਉਹ ਤਾਂ ਡਿੰਪੀ ਨੂੰ ਜੋ ਟਿਕਟ ਵੀ ਨਹੀਂ ਮਿਲੀ, ਮੰਨ ਲਓ ਜੁਆਇਨ ਕਰੀ ਆਮ ਆਦਮੀ ਪਾਰਟੀ, ਉਹ ਤਕਰੀਬਨ ਸਾਨੂੰ ਲੱਗਦਾ ਕੋਈ ਬੰਦਾ ਰਹੇਗਾ।
ਹੂੰ
ਸਾਰੇ ਅਕਾਲੀ ਦਲ ਦੇ ਜੋ ਪੰਚ ਸਰਪੰਚ ਸੀਨੀਅਰ ਆਗੂ ਸੀਗੇ ਹਲਕੇ ਗਿੱਦੜਬਾਹਾ ਦੇ, ਸਾਰੇ ਬਾਈ ਦੇ ਨਾਲ ਆ ਗਏ ਸੀ ਪਹਿਲਾਂ ਹੀ।
ਹੂੰ।
ਸਾਰੇ ਬਾਈ ਜੀ ਨੂੰ ਪਿਆਰ ਹੀ ਇੰਨਾ ਕਰਦੇ, ਸਾਰੇ ਨਾਲ ਆ ਗਏ ਸੀਗੇ।
ਤਰਸ ਦੇ ਆਧਾਰ ਤੇ ਵੋਟ ਪਈ ਹਨਾ?
ਤਰਸ ਦੇ ਆਧਾਰ ਤੇ ਪਈ ਹੈ।
ਤੇ ਬਾਈ ਜਿਵੇਂ ਕਹਿੰਦੇ ਬਾਈ ਕਹਿੰਦੇ ਵੀ ਢਾਈ ਸਾਲ ਹਨਾ ਬਨਾਮ ਅਠਾਈ ਸਾਲ, ਤਾਂ ਵਾਅਦੇ ਕੀਤੇ ਬੜੇ, ਮਤਲਬ ਕਰਨਗੇ ਢਾਈ ਸਾਲਾਂ 'ਚ ਫਿਰ ਲੱਗਦਾ?
ਹਾਂਜੀ ਸਾਨੂੰ ਪੂਰਨ ਭਰੋਸਾ ਹੈ, ਪੂਰਾ ਵਿਸ਼ਵਾਸ ਹੈ ਵੀ ਹਰਦੀਪ ਸਿੰਘ ਡਿੰਪੀ ਢਿੱਲੋਂ ਬਹੁਤ ਵਧੀਆ ਇਨਸਾਨ ਹੈ, ਜੋ ਗੱਲ ਕਹਿੰਦਾ ਉਹ ਕਰਦਾ ਹੈ। ਸਾਨੂੰ ਪੂਰਾ ਯਕੀਨ ਹੈ ਇਹਨਾਂ ਤੇ ਵੀ ਜਿਹੜੇ ਇਹਨੇ ਗੱਲਾਂ ਬਾਤਾਂ ਲੋਕਾਂ ਨਾਲ ਆਪਦੀ ਕੰਪੇਨ ਦੇ ਵਿੱਚ ਕਰੀਆਂ ਗਿੱਦੜਬਾਹਾ ਹਲਕੇ ਸੰਗਤ ਨਾਲ, ਤਕਰੀਬਨ ਇਹ ਪੂਰੀਆਂ ਕਰਨਗੇ ਸਾਰੀਆਂ, ਸਾਨੂੰ ਪੂਰਾ ਵਿਸ਼ਵਾਸ ਹੈ। ਤੇ ਅਸੀਂ ਵੀ ਬਾਈ ਜੀ ਜਗਸੀਰ ਜੀ ਮਧੀਰ 'ਚ ਬੈਠੇ ਮੰਨ ਲਓ, ਜਿੰਨੀ ਕੁ ਜੋਗਰੇ ਆ, ਸਾਡਾ ਚੌਵੀ ਘੰਟੇ ਫੋਨ ਖੁੱਲ੍ਹਾ ਹੁੰਦਾ ਮੰਨ ਲਓ, ਜਿੰਨਾ ਜਿੰਨੀ ਕੁ ਜੋਗਰੇ ਆ ਅਸੀਂ ਵੀ ਸੰਗਤ ਦਾ ਪੂਰਾ ਕਰਾਂਗੇ। ਜਿਨ੍ਹਾਂ ਨੇ ਕੋਈ ਬਾਈ ਜੀ ਨੂੰ ਵੋਟ ਪਾਈ ਹੈ ਮੰਨ ਲਓ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਕੋਈ ਨਹੀਂ ਪਾਈ ਸਭ ਦਾ ਧੰਨਵਾਦ। ਸਾਨੂੰ ਇਹ ਵਿਸ਼ਵਾਸ ਹੈ ਜਿਹੜੇ ਬਾਈ ਜੀ ਹੈ ਇਹ ਸਭ ਦੇ ਐਮਐਲਏ ਹੈ, ਕੋਈ ਕੱਲੀ ਆਮ ਆਦਮੀ ਪਾਰਟੀ ਦੇ ਨਹੀਂ, ਇਹ ਸਾਰੀ ਸੰਗਤ ਦੇ ਹੈ, ਆਪਣੇ ਗਿੱਦੜਬਾਹਾ ਹਲਕੇ ਦੇ ਸਾਰੇ ਲੋਕਾਂ ਦੇ ਐਮਐਲਏ ਹੈ।
ਹੂੰ ਇੱਕ ਵੀ ਬੜਾ ਲੋਕਲ ਐਮਐਲਏ ਬਣਿਆ ਹਨਾ ਪਹਿਲੀ ਵਾਰੀ ਕਹਿ ਲਓ, ਪਹਿਲਾਂ ਬਾਹਰੋਂ ਹੀ ਕਹਿੰਦੇ ਗਿੱਦੜਬਾਹੇ ਚ ਐਮਐਲਏ ਬਣਦੇ ਰਹੇ ਆ, ਤੇ ਇਹ ਵੀ ਬੜਾ ਪਹਿਲੀ ਵਾਰੀ ਹੋਇਆ ਵੀ ਲੋਕਲ ਬੰਦਾ ਐਮਐਲਏ ਬਣ ਗਿਆ। ਤਾਂ ਡਿੰਪੀ ਢਿੱਲੋਂ ਤਾਂ ਕਹਿੰਦੇ ਵੈਸੇ ਵੀ ਛੇ ਸੱਤ ਜਣੇ ਆ।
ਵਧੀਆ ਜੀ, ਦੇਖ ਲਓ ਪਹਿਲਾਂ ਮਨਪ੍ਰੀਤ ਬਾਦਲ ਸੀਗੇ, ਉਹ ਬਾਦਲ ਦੇ ਸੀਗੇ, ਰਾਜਾ ਵੜਿੰਗ ਜੀ ਅੱਗੇ ਜਿਹੜਾ ਮੁਕਤਸਰ ਰਹਿੰਦੇ ਆ ਜੀ, ਇਹਨਾਂ ਦੇ ਰਿਹਾਇਸ਼ ਮੁਕਤਸਰ ਹੈ। ਇਹ ਦੇਖ ਲਓ ਆਪਣੇ ਮੰਨ ਲਓ ਚੌਂਕਾਂ 'ਚ ਬੈਠੇ ਅੱਗੇ ਗਿੱਦੜਬਾਹਾ, ਜਦੋਂ ਮਰਜ਼ੀ ਬੰਦਾ ਮੰਡੀ ਜਾਂਦਾ ਤਾਂ ਮਿਲਿਆ ਆਵੇ, ਚਾਰ ਪੰਜ ਮੈਂਬਰ ਆਪਣਾ ਪਰਿਵਾਰ ਦੇ, ਜਦੋਂ ਮਰਜ਼ੀ ਜਾਓ ਆਪਾਂ ਨੂੰ ਜੇ ਮਾੜਾ ਮਾੜਾ ਕੰਮ ਪੈਂਦਾ ਤੇ ਕਰਨਗੇ, ਵਧੀਆ ਕਰਦੇ, ਗੱਲਬਾਤ ਸੁਣਦੇ ਆ, ਪੂਰੀ ਹਰਕ ਦੀ ਸੁਣਦੇ ਆ।
ਕੀ ਲੱਗਦਾ ਬਾਈ ਤੁਹਾਡੇ ਹਿਸਾਬ ਨਾਲ ਕੋਈ ਜਿਹੜੇ ਮੇਨ ਕੰਮ ਹੈਗੇ ਗਿੱਦੜਬਾਹੇ ਜਿਹੜੇ ਕਰਨ ਵਾਲੇ ਆ, ਜਿਵੇਂ ਆ ਸੜਕਾਂ ਦਾ ਬੁਰਾ ਹਾਲ ਹੀ ਸੀਗਾ?
ਬਾਈ ਜੀ ਕਰਨਗੇ, ਇਹਨਾਂ ਨੂੰ ਸਹੁੰ ਚੱਕ ਲੈਣ ਦਿਓ। ਜਦੋਂ ਬਾਈ ਜੀ ਨੇ ਸਹੁੰ ਚੱਕ ਲਈ ਉਦੋਂ ਮੁੜ ਕੇ ਕੰਮ ਕਰਨੇ ਬਸ। ਇਹਨਾਂ ਨੇ ਅੱਗੇ ਨਾ ਇਹਨਾਂ ਨੇ ਹਰਕੇ ਵੀ ਨਹੀਂ ਬਾਈ ਜਗਸੀਰ ਬੈਠੇ ਕਰੇ, ਮੰਨ ਲਓ ਹਰਕੇ ਵੀ ਜਿੰਨੀ ਜੋਗਰੇ ਸੀਗੇ ਸੰਗਤ ਦੀ ਸੇਵਾ ਕਰਦੇ ਰਹੇ ਆ, ਉਦੋਂ ਵੀ ਕੋਈ ਬਹਿੰਦੇ ਨਹੀਂ ਸੀ ਕਰੇ, ਹਰ ਇੱਕ ਦੇ ਦੁੱਖ ਚ ਖੁਸ਼ੀ ਗਮੀ ਚ ਹਰ ਇੱਕ ਦੇ ਜਾਂਦੇ ਰਹੇ ਆ, ਦੇਖੇ ਭਾਲੇ ਆਪਣੇ।
ਲੱਗਦਾ ਸੀ ਬਈ ਐਤਕੀ ਉਮੀਦ ਸੀ ਵੀ ਇੰਨੀ ਜਿੱਤ ਹੋਊ ਜਾਂ ਇੰਨੀ ਵੱਡੀ ਜਿੱਤ ਹੋਊ?
ਨਹੀਂ, ਇੰਨੀ ਉਮੀਦ ਨਹੀਂ ਸੀਗੀ।
ਹੂੰ
ਸਾਨੂੰ ਸੀਗਾ ਜਿੱਤ ਬਾਈ ਹੋਊਗੀ ਪੱਕੀ, ਪਰ ਸਾਡੀ ਉਮੀਦ ਤੋਂ ਵੱਧ ਜਿੱਤ ਹੋਈ ਹੈ।
ਹੂੰ
ਉਮੀਦ ਤੋਂ ਵੱਧ ਜਿੱਤ ਹੋਈ ਹੈ ਬਾਈ ਜੀ ਦੀ।
ਲੋਕਾਂ ਨੇ ਗੰਨੇ ਕਿਸਾਨ ਵਾਂਗੂ ਮੰਨ ਲਾ ਇੱਕ ਪਾਸੇ,
ਹਾਂ, ਇੱਕ ਲਹਿਰ ਬਣ ਗਈ, ਲੋਕਾਂ ਨੇ ਇੱਥੇ ਦਹਿ ਬਣਾ ਲਏ ਸੀਗੇ ਵੀ ਐਤਕੀ ਨਾ ਇਹਨਾਂ ਨੂੰ ਡਿੰਪੀ ਨੂੰ ਐਮਐਲਏ ਬਣਾਉਣਾ ਹੀ ਬਣਾਉਣਾ ਬਸ। ਇੱਕ ਧਾਰ ਲਈ ਸਾਰੇ ਬੰਦਿਆਂ ਨੇ, ਗਿੱਦੜਬਾਹਾ ਦੀ ਸੰਗਤ ਨੇ ਪੂਰਾ ਧਾਰ ਲਿਆ ਸੀ ਇਹ ਵੀ ਬਾਈ ਜੀ ਨੂੰ ਐਮਐਲਏ ਬਣਾਉਣਾ ਹੀ ਬਣਾਉਣਾ ਹੈ।
ਹੂੰ ਸੀਗਾ ਨਾ ਬਈ ਐਤਕੀ ਕਹਿੰਦੇ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਨਹੀਂ ਲੱਗਿਆ ਸੀ ਪਾਰ ਦੋ ਵਾਰੀ ਹਨਾ?
ਹਾਂਜੀ।
ਤਾਂ ਐਤਕੀ ਉਹ ਲੋਕਾਂ ਨੇ ਲਾਤਾ
ਲਾਤਾ ਜੀ। ਬਾਕੀ ਜਗਸੀਰ ਬਾਈ ਦੇਖ ਲਓ ਮਾਤਾ ਦੀ ਕਿੰਨੀ ਉਮਰ ਆ, ਡਿੰਪੀ ਬਾਈ ਦੇ ਮਾਤਾ ਜੀ ਬੈਠੇ ਆ, ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਹਰ ਇੱਕ
ਉਹਨਾਂ ਦੀ ਬਈ ਭਾਵਕ ਅਪੀਲ ਸੀ ਆਈ ਪਿਛਲੇ।
ਹਾਂਜੀ ਹਾਂਜੀ, ਉਹਨੇ ਬੜਾ ਬਹੁਤ ਵਧੀਆ ਅਪੀਲ ਸੀ ਉਹਨਾਂ ਦੀ, ਬਹੁਤ ਵਧੀਆ ਉਹਨਾਂ ਦੇ ਬੋਲ ਸੀਗੇ ਤੇ ਉਹਨਾਂ ਨੇ ਪੂਰੀ ਹਲਕੇ 'ਚ ਗੱਲਬਾਤ ਹੋਈ ਉਹਨਾਂ ਦੀ।
ਦੱਸਦੇ ਕਹਿੰਦੇ ਵੀ ਜੇ ਬੱਚਾ ਕਹਿੰਦੇ ਫੇਲ ਹੋ ਜੇ ਫਿਰ ਵਾਰੀ ਵਾਰੀ ਫੇਲ ਹੋਵੇ ਹਨਾ,
ਹੁੰਦਾ ਹੀ ਹੈ ਜੀ। ਮਾਤਾ ਨੂੰ ਪਿਤਾ ਨੂੰ ਆਪਦਾ ਬੱਚਾ ਮੇਰਾ ਤਰੱਕੀ ਕਰੇ, ਮਾਤਾ ਨੂੰ ਵੀ ਇੱਕ ਆਇਆ ਕਿ ਮੈਂ ਵੀ ਆਪਦੇ ਪੁੱਤ ਨੂੰ ਦੋ ਵਾਰੀ ਹਾਰ ਚੁੱਕਿਆ ਪਹਿਲਾਂ, ਵੀ ਮੈਂ ਆਪਦੇ ਪੁੱਤ ਨੂੰ ਐਮਐਲਏ ਬਣਦਾ ਦੇਖਾਂ, ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਹੈ ਇਸ ਚੀਜ਼ ਦੀ।
ਤਾਂ ਕਿਵੇਂ ਦੇਖਦੇ ਹੋ ਪਿੰਡਾਂ 'ਚ ਮਾਹੌਲ ਠੀਕ ਹੈ ਲਗਭਗ ਜਿਵੇਂ ਜਿੱਤ ਤੋਂ ਬਾਅਦ ਹਨਾ, ਕਈ ਵਾਰੀ ਅਗਲਾ ਕਹਿੰਦਾ ਸੀ ਜਿੱਤ ਗਏ?
ਨਹੀਂ ਵਧੀਆ ਜੀ, ਚਲੋ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਇਹ ਤਾਂ ਆਪਣੀ ਭਾਈਚਾਰਕ ਸਾਂਝ ਹੈ ਪਿੰਡ ਦੀ। ਚਲੋ ਇੱਕ ਦੋ ਦਿਨ ਹੁੰਦਾ ਠੀਕ ਹੈ, ਜਿੱਤ ਦੀ ਖੁਸ਼ੀ ਹੁੰਦੀ ਮਨਾ ਲਈ, ਉਦੋਂ ਮੁੜ ਕੇ ਆਪਦਾ ਪਰਪਾ ਕਾਇਮ ਰੱਖਣਾ ਚਾਹੀਦਾ।
ਵਾਹ, ਪਾਰਟੀਆਂ ਤਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਜਿਹੜਾ ਭਾਈਚਾਰਕ ਉਹ ਇੱਕ ਪਾਸੇ ਹੈ, ਪਾਰਟੀ ਇੱਕ ਪਾਸੇ ਹੈ, ਕੋਈ ਕਿਸੇ ਦੀ ਮਦਦ ਕਰਦਾ, ਕਿਸੇ ਸਭ ਨੂੰ ਹੁੰਦਾ ਉਹ ਕਰ ਲਿਆ, ਉਦੋਂ ਮੁੜ ਕੇ ਆਪਦਾ ਪਿਆਰ ਬਣਾ ਕੇ ਰੱਖਣਾ ਚਾਹੀਦਾ ਲੋਕਾਂ ਨੂੰ।
ਹੂੰ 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 ਲੱਗਦਾ ਬਈ ਡਿੰਪੀ ਢਿੱਲੋਂ ਸਾਂਝੇ ਤੌਰ ਤੇ ਪਿੰਡਾਂ 'ਚ ਐ ਵਧੀਆ ਬਿਨਾਂ ਪਾਰਟੀ ਬਾਜੀ ਤੋਂ ਕੰਮ ਧੰਦੇ ਵਧੀਆ?
ਮੈਂ ਇਹੀ ਬੇਨਤੀ ਕਰਦਾ, ਸਾਨੂੰ ਪੂਰਾ ਵਿਸ਼ਵਾਸ ਹੈ ਜੀ ਬਾਈ ਜੀ ਤੇ ਵੀ ਵਧੀਆ ਮਿਲ ਜੁਲ ਕੇ ਚੱਲਣਗੇ, ਹਰ ਇੱਕ ਦਾ ਕੰਮ ਕਰਨਗੇ, ਸਾਨੂੰ ਪੂਰਾ ਭਰੋਸਾ ਜੀ, ਪੂਰਨ ਭਰੋਸਾ ਬਾਈ ਜੀ ਤੇ।
ਹੂੰ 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 ਨਹੀਂ, ਜਿਵੇਂ ਆਮ ਪਿੰਡਾਂ 'ਚ ਜਿਵੇਂ ਅ, ਰਾਜੇ ਵੜਿੰਗ ਨੂੰ ਕਹਿ ਦਿੰਦੇ ਸੀ ਥੋੜ੍ਹਾ ਜਿਹਾ ਅ, ਤਿੰਨ ਵਾਰੀ ਜਿੱਤ ਗਏ ਤੇ ਸਹੀ ਨਹੀਂ ਬੋਲਦੇ, ਕਹਿੰਦੇ ਥੋੜ੍ਹਾ ਉੱਚੀ ਬੋਲਦੇ ਆ, ਤਾਂ ਬਾਈ ਦੀ ਕੋਈ ਬੋਲ ਬਾਣੀ 'ਚ ਜਿਵੇਂ ਹੁਣ ਜਿੱਤ ਗਏ ਕੋਈ ਫਰਕ ਤਾਂ ਨਹੀਂ ਪੈਂਦਾ ਪਊਗਾ?
ਨਹੀਂ ਜੀ, ਬਾਈ ਜੀ ਤਾਂ ਵੇਖੋ ਕੱਲ ਵੀ ਨਹੀਂ ਕੋਈ ਉੱਚੀ ਨੀਵੀਂ ਗੱਲ ਕਰੀ, ਕੱਲ ਵੀ ਉਹਨਾਂ ਨੇ ਜੇ ਬੋਲੇ ਆ ਤਾਂ ਮੀਡੀਆ ਸਾਹਮਣੇ ਇਹੀ ਗੱਲ ਕਹੀ ਆ ਵੀ ਡਿੰਪੀ ਢਿੱਲੋਂ ਨਹੀਂ ਜਿੱਤਿਆ, ਇਹ ਸਾਰਾ ਗਿੱਦੜਬਾਹਾ ਹੀ ਜਿੱਤਿਆ।
ਹੂੰ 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 ਹੂੰ
ਵਧੀਆ ਉਹ ਨਰਮ ਸੁਭਾਅ ਦੇ ਬੰਦੇ ਆ ਤਾਂ ਬੜੇ ਸ਼ਰੀਫ ਹੈ।
ਲੱਗਦਾ ਢਾਈ ਸਾਲ, ਜਿਵੇਂ ਬਾਈ ਕਹਿੰਦੇ ਢਾਈ ਸਾਲ ਦਿਓ ਤੇ ਅ, ਫੇਰ ਹੀ ਵੋਟਾਂ ਮੰਗਾਂਗੇ ਹਨਾ, ਤੇ ਲੱਗਦਾ ਸਤਾਈ 'ਚ ਫਿਰ ਉਹ ਕਰ ਪਾਉਣਗੇ ਪੂਰਾ, ਵੋਟਾਂ ਮੰਗਣ ਦੀ ਲੋੜ ਪਊਗੀ?
ਹਾਂ, ਉਹਨਾਂ ਨੇ ਇਹੀ ਗੱਲ ਕਹੀ ਆ ਵੀ ਮੈਂ ਤੁਹਾਡੇ ਕੋਲੇ ਵੋਟ ਮੰਗਣ ਨਹੀਂ ਮੁੜ ਕੇ ਆਉਂਦਾ, ਮੈਨੂੰ ਇੱਕ ਵਾਰ ਐਮਐਲਏ ਬਣਾ ਦਿਓ।
ਹੂੰ ਹੂੰ
ਉਹਨਾਂ ਨੂੰ ਕੋਈ ਸੀਗਾ ਉਹਨਾਂ ਅੰਦਰ ਵਿਸ਼ਵਾਸ, ਉਹ ਕਰਨਗੇ ਲੋਕਾਂ ਦੇ ਕੰਮ। ਜਦੋਂ ਉਹਨਾਂ ਨੇ ਕੰਮ ਕਰੇ ਤੇ ਸਤਾਈ ਜੂਨ ਫਿਰ ਬੰਨਣਗੇ ਦੂਰੀ ਯਾਰ ਜੀ, ਉਹ ਬੰਨਣਗੇ ਫਿਰ।
ਹੂੰ ਹੂੰ ਹੂੰ
ਬਾਕੀ ਸੀਐਮ ਸਾਹਿਬ ਨਾਲ ਪੂਰੀ ਉਹਨਾਂ ਦੀ ਭਰਾਵਾਂ ਵਾਲੀ ਗੱਲਬਾਤ ਹੈ, ਉਹ ਵੀ ਕਿਸੇ ਗੱਲ ਤੇ ਯਕੀਨ ਕਰਦੇ ਸੀ ਨਾ, ਪੂਰੀ ਭਰਾਵਾਂ ਵਾਲੀ ਗੱਲਬਾਤ ਭਗਵੰਤ ਮਾਨ ਜੀ ਨਾਲ ਉਹਨਾਂ ਦੀ ਕਰਨਗੇ।
ਹੂੰ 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 ਤੇ ਹੋਰ ਕੀ ਕਹੋਗੇ ਬਾਈ ਮੰਨ ਲਾ ਦਰਸ਼ਕਾਂ ਨੂੰ?
ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ ਬਾਈ ਜੀ ਜਿੱਤ ਗਏ ਤੇ ਸਾਰੀ ਸੰਗਤ ਨੂੰ ਅਸੀਂ ਰੋਮ ਰੋਮ ਸਾਡਾ ਰਿਣੀ ਹੈ ਤੁਹਾਡੀ ਸੰਗਤ ਦਾ, ਬਹੁਤ ਬਹੁਤ ਧੰਨਵਾਦ।
ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਸੇਵਕ ਸਿੰਘ ਪੱਪਾ ਮੰਦੀਰ, ਜੋ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਸਮਰਥਕ ਵੀ ਨੇ ਔਰ ਜਿੱਤ ਦੀ ਖੁਸ਼ੀ ਮਨਾਈ ਔਰ ਕਿਹਾ ਕਿ ਰਲ ਮਿਲ ਕੇ ਚੱਲਣਗੇ, ਸਾਰੇ ਹਲਕੇ ਦੇ ਜਿਹੜੇ ਕੰਮ ਆ ਉਹ ਬਾਈ ਜੀ ਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਹੋਣਗੇ। ਤਾਂ ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਦੇਖਾਂਗੇ। ਬਹੁਤ ਬਹੁਤ ਧੰਨਵਾਦ।